SHO ਸਾਹਿਬ ਨਾਲ ਆਪਾਂ ਗੱਲ ਕੀਤੀ ਆ ਤੇ ਕਹਿੰਦੇ ਤੇ ਹੈਗੇ ਕਿ ਕਾਰਵਾਈ ਕਰਾਂਗੇ ਜੋ ਵੀ ਬਣਦੀ। ਇਹ ਯਾਰ ਮੈਟਰ ਥੋੜਾ ਜਿਹਾ ਹੈਗਾ ਸੀਰੀਅਸ ਆ। ਇਹ ਗੱਲ ਹੈਗੀ Nurmahal ਜਿਹੜਾ ਸਰਕਾਰੀ ਹਸਪੀਟਲ ਹੈ।
ਹਾਂ, ਪਿੰਜਰੇ 'ਚ ਰੱਖਦੇ ਆ।
ਨਵਾਂ ਦਿਨ, ਨਵੀਂ ਸਵੇਰ ਔਰ ਨਵੇਂ ਬਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਆਫਟਰ ਲੌਂਗ ਟਾਈਮ ਲਦਾਖ ਤੋਂ ਆਉਣ ਤੋਂ ਬਾਅਦ ਆਪਾਂ ਅੱਜ ਕੈਮਰਾ ਚੱਕਿਆ ਆ, ਚੱਲੇ ਆ ਜੀ। ਭਾਜੀ ਤੁਸੀਂ ਦੱਸੋ ਆਪਾਂ ਕਿੱਥੇ ਚੱਲੇ ਅੱਜ?
ਅੱਜ ਆਪਾਂ ਦੋ ਤਿੰਨ ਜਗ੍ਹਾ ਤੇ ਜਾਣਾ ਆ। ਇੱਕ ਆਪਣਾ ਰੂਟ ਹੈਗਾ, ਪਹਿਲਾਂ ਤਾਂ ਜਾਣਾ ਆਪਾਂ Nurmahal, ਇੱਕ ਛੋਟੀ ਜਿਹੀ ਗੇੜੀ ਆ।
ਹਾਂ, Nurmahal ਇੱਕ ਛੋਟਾ ਜਿਹਾ ਸਾਡਾ ਕੰਮ ਆ, ਉਹ ਕੰਮ ਨਿਬੇੜ ਕੇ।
ਇੱਕ ਸਰਕਾਰੀ ਹਸਪੀਟਲ ਆ, ਇੱਕ ਥਾਣੇ ਜਾਂ ਛੋਟਾ ਜਿਹਾ ਇੱਕ ਫੈਸਲਾ ਆ।
ਯੈਸ।
ਉਸ ਤੋਂ ਬਾਅਦ ਅਸੀਂ ਨਿਕਲਣਾ ਲੰਮੇ ਰੂਟ ਤੇ, ਮਲੇਰਕੋਟਲਾ ਹੋ ਸਕਦਾ ਆ, ਪਟਿਆਲਾ ਹੋ ਸਕਦਾ।
ਪਟਿਆਲਾ ਹੋ ਸਕਦਾ ਆ। ਤੇ ਤੁਹਾਨੂੰ ਦਿਖਾਵਾਂਗੇ ਪਟਿਆਲੇ ਵਿੱਚ ਕੁਝ ਚੀਜ਼ਾਂ ਜਾਂ ਮਲੇਰਕੋਟਲੇ ਵਿੱਚ ਕੁਝ ਚੀਜ਼ਾਂ ਦਿਖਾਉਣ ਵਾਲੀਆਂ ਜਾਂ ਕੋਈ ਖਾਣ ਪੀਣ ਵਾਲੀਆਂ।
ਵਾਹ,
ਬਾਕੀ ਇੱਕ ਚੀਜ਼ ਹੋਰ ਦੱਸਣੀ, ਆਪਾਂ ਹੁਣ ਕੋਸ਼ਿਸ਼ ਕਰ ਰਹੀ ਹੈ ਕਿ ਡੇਲੀ ਤੁਹਾਨੂੰ 5 ਤੋਂ 7 ਮਿੰਟ ਦਾ ਇੱਕ ਬਲੌਗ ਤੁਹਾਨੂੰ ਜ਼ਰੂਰ ਮਿਲਿਆ ਕਰੂਗਾ ਆਪਣੀ ਡੇਲੀ ਲਾਈਫ ਦੇ ਬਾਰੇ, ਜੋ ਜੋ ਆਪਾਂ ਚੀਜ਼ ਤੁਹਾਨੂੰ ਦਿਖਾ ਸਕਦੇ ਹਾਂ। ਤੇ ਚਲੋ ਆਪਾਂ ਹੁਣ ਤੁਹਾਨੂੰ ਆਪਾਂ ਇਸ ਵੇਲੇ ਪਹੁੰਚ ਗਏ ਆਪਾਂ ਭੱਲੋਵਾਲ ਤੇ Nurmahal ਪਹੁੰਚਣ ਵਾਲੇ ਆ। ਰੋਡ ਦੇਖ ਲਓ ਇੱਕ ਵਾਰੀ ਆਪਣਾ ਇਹ ਵਾਲਾ। ਬਾਕੀ ਗੱਲ ਹੋਰ ਹੈ ਯਾਰ, Punjab ਦੇ ਮੌਸਮ ਦਾ ਬਹੁਤ ਬੁਰਾ ਹਾਲ ਹੈ ਬਾਈ। ਬੱਦਲ ਰੋਜ਼ ਸਵੇਰੇ ਚੜ੍ਹ ਕੇ ਆਉਂਦਾ, ਹਨੇਰੀ ਆਉਂਦੀ ਆ, ਬਟ ਮੀਂਹ ਦਾ ਕੋਈ ਅਤਾ ਪਤਾ ਨਹੀਂ ਹੈਗਾ। ਤੇ ਹੁਣ ਅਸੀਂ ਬਸ ਇੱਕ ਅਰਦਾਸ ਹੀ ਕਰਦੇ ਹਾਂ ਕਿ ਹੁਣ ਮੀਂਹ ਛੇਤੀ ਪੈ ਜਾਵੇ ਤਾਂ ਕਿ ਸਾਡੇ ਉੱਤੇ ਜਿਹੜੇ ਸਾਹ ਸੌਖੇ ਹੋਣ। ਹਾਂਜੀ, ਲਓ ਜੀ, ਚੰਗੇ ਕੰਮ ਕਰਨ ਚੱਲੇ ਸੀ ਤੇ ਰਹਿ ਗਿਆ, ਬਣ ਗਿਆ ਘਿਓ ਨੂੰ ਭਾਂਡਾ, ਫਾਟਕ ਬੰਦ ਆ। ਮੈਂ ਤੁਹਾਨੂੰ ਇੱਕ ਚੀਜ਼ ਹੋਰ ਦੱਸ ਦੇਣਾ, ਮੇਰੇ 10 ਸਾਲ ਦੇ ਨਾ ਕਰੀਅਰ ਦੇ ਵਿੱਚ ਮੈਂ 5 ਸਾਲ ਇਸ ਫਾਟਕ ਦੇ ਗੁਜ਼ਾਰਤੇ ਆ, ਕਿਉਂਕਿ ਮੈਨੂੰ ਡੇਲੀ ਸਵੇਰੇ ਇਹ ਫਾਟਕ ਬੰਦ ਹੀ ਮਿਲਦਾ ਤੇ ਘੱਟੋ ਘੱਟ 15 ਤੋਂ 20 ਮਿੰਟ ਸਾਨੂੰ ਇੱਥੇ ਖੜ੍ਹਨਾ ਪੈਂਦਾ।
ਨਹੀਂ, ਅੱਜ ਨਹੀਂ ਖੜ੍ਹਨ ਦਿੰਦੇ ਆਪਾਂ।
ਅੱਜ ਤਾਂ ਚਲੋ ਆ ਗਏ ਟਾਈਮ ਨਾਲ, ਬਟ ਮੇਰਾ ਐਕਸਪੀਰੀਅੰਸ ਇਹੀ ਹੈ ਭਾਜੀ, ਘੱਟੋ ਘੱਟ ਨਹੀਂ ਤਾਂ 15 ਤੋਂ 20 ਮਿੰਟ ਮੈਂ ਇੱਥੇ ਖੜਦਾ ਹੀ ਖੜਦਾ।
ਅੱਛਾ, ਗੱਲ ਇਹ ਵੀ ਹੈ ਉਹ ਫਾਟਕ ਲੱਗਣਾ ਉਦੋਂ ਆ ਜਦੋਂ ਨਾ ਐਨ ਬੰਦਾ ਕਿਤੇ ਫਸਿਆ ਹੋਵੇ ਕੜਿੱਕੀ 'ਚ, ਵੀ ਜਦੋਂ ਮੌਕੇ ਤੇ ਜਾਣਾ ਹੈ, ਐਮਰਜੈਂਸੀ ਪਹੁੰਚਣਾ, ਪਰ ਉਹ ਮੌਕੇ ਤੇ ਨਹੀਂ ਫਾਟਕ ਲੱਗਾ ਮਿਲਣਾ ਇੱਥੇ।
ਬਿਲਕੁਲ ਬਿਲਕੁਲ। ਨਾ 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 ਨਾ। ਅੱਛਾ, ਦੂਜੀ ਗੱਲ, ਸ਼ਾਮ ਨੂੰ ਜਿਸ ਟਾਈਮ ਆਉਣਾ ਉਸ ਟਾਈਮ ਵੀ ਇਹ ਫਾਟਕ ਬੰਦ ਹੁੰਦਾ ਆ।
ਬਿਲਕੁਲ ਬਿਲਕੁਲ ਬਿਲਕੁਲ।
ਇਹ ਥੋੜਾ ਜਿਹਾ ਸੁਧਾਰ ਕਰਨਾ ਚਾਹੀਦਾ। ਟ੍ਰੇਨ ਹਲੇ ਨਕੋਦਰ ਹੁੰਦੀ ਹੈ ਤੇ ਫਾਟਕ ਇਹ ਪਹਿਲਾਂ ਬੰਦ ਹੁੰਦਾ ਆ।
ਤੇ 15 15 20 20 25 25 ਮਿੰਟ ਬੰਦ ਰਹਿੰਦਾ ਹੈ।
ਤੇ ਅੱਜ ਤਾਂ ਅਸੀਂ ਜਲਦੀ ਖੋਲ ਲਿਆ ਫਾਟਕ, ਬਟ ਇਹ ਮੇਰਾ ਡੇਲੀ ਦੀ ਰੂਟੀਨ ਹੈ ਇਹ, ਮੈਂ ਆਫਿਸ ਜਾਣਾ ਜਦੋਂ ਵੀ ਤੇ ਗਰਮੀ।
ਇਹ ਤਾਂ ਆਪਾਂ ਆਏ ਹੋਣਾ, ਹੋ ਸਕਦਾ ਉਸ ਤੋਂ 10 ਮਿੰਟ ਪਹਿਲਾਂ ਲੱਗਾ ਹੋਵੇ, ਹਨਾ।
ਹਾਂ, ਤੇ ਬਟ ਦਿੱਕਤ ਇਹ ਹੈ ਕਿ ਹਾਂ, ਰਸ਼ ਤੋਂ ਪਤਾ ਲੱਗਦਾ 10-20 ਮਿੰਟ ਹੋ ਗਏ ਇਹਨੂੰ।
ਬਿਲਕੁਲ,
ਦਿੱਕਤ ਇਹ ਹੈ ਕਿ ਮੌਸਮ ਸਹੀ ਹੈ ਤਾਂ ਫਿਰ ਓਕੇ ਹੈ, ਜਦੋਂ ਬਾਰਿਸ਼ ਹੁੰਦੀ ਹੈ, ਗਰਮੀ ਹੁੰਦੀ, ਉਦੋਂ ਬਹੁਤ ਲੋਕੀ ਤੰਗ ਹੁੰਦੇ ਆ। ਸੋ ਇਹ ਚੀਜ਼ ਸੋਚਣੀ ਚਾਹੀਦੀ ਇਹਨਾਂ ਨੂੰ। ਲਓ ਜੀ, ਇਸ ਵੇਲੇ ਆਪਾਂ ਲੰਘ ਰਹੇ ਹਾਂ Nurmahal ਸ਼ਹਿਰ ਦੇ ਵਿੱਚ ਤੇ ਬੱਦਲ ਆ ਤਾਂ ਰਹੇ ਆ, ਬਾਕੀ ਹੁਣ ਪਤਾ ਨਹੀਂ ਮੀਂਹ ਪਵੇ ਕਿ ਨਾ ਪਵੇ। ਹੁਣ ਦੁਪਹਿਰ ਬਾਅਦ ਅਸੀਂ ਬੱਦਲ ਲੱਭੀਦੇ ਆ ਤੇ ਸਵੇਰ ਨੂੰ ਬੱਦਲ ਸਾਨੂੰ ਲੱਭਦੇ ਫਿਰਦੇ ਹੁੰਦੇ ਆ, ਪਰ ਸਾਡੇ ਕਦੇ ਆਪੋ ਵਿੱਚ ਮੇਲ ਨਹੀਂ ਹੋਇਆ।
ਤਾਂ ਹੀ ਮੀਂਹ ਪੈਂਦਾ।
ਤੇ ਸੋ ਦੇਖਦੇ ਹਾਂ, ਅੱਜ ਟੱਕਰਨਾ ਜ਼ਰੂਰ ਹੈ ਕਿਤੇ ਨਾ ਕਿਤੇ, ਚਾਹੇ ਪਟਿਆਲੇ ਟੱਕਰੀਏ, ਚਾਹੇ ਟੱਕਰੀਏ ਮਲੇਰਕੋਟਲੇ, ਚਾਹੇ ਟੱਕਰੀਏ Nurmahal.
ਕਿੱਥੇ ਕਿੱਥੇ ਟੱਕਰੀ? ਮਲੇਰ?
ਮਲੇਰ।
ਹਾਂ, ਪਹਿਲਾਂ ਕੁਝ ਹੋਰ ਬੋਲਿਆ ਸੀ।
ਮਰੇਲ ਨਹੀਂ, ਮੈਂ ਮਲੇਰ ਹੀ ਗਿਆ ਜੀ।
ਮਲੇਰ ਨਹੀਂ, ਉਹ ਹੋਰ ਹਿਸਾਬ ਨਾਲ ਹੋਇਆ ਸੀ।
ਨਹੀਂ, ਉਹ ਭਾਜੀ ਕਈ ਵਾਰੀ ਫਲੋ ਫਲੋ 'ਚ ਹੋ ਜਾਂਦਾ ਹੁੰਦਾ।
ਚਲੋ, ਫਲੋ ਹੋ ਜਾਂਦਾ।
ਸੋ ਇਹ ਚੀਜ਼ਾਂ ਨੂੰ ਇਗਨੋਰ ਕਰਨਾ ਸਿੱਖੋ।
ਹਾਂਜੀ,
ਤੇ ਇਹ ਲੈ ਜੀ ਆਪਣਾ ਲਾਈਟਾਂ ਵਾਲਾ ਚੌਂਕ ਕਹਿੰਦੇ ਇਹਨੂੰ, ਪਰ ਇਹਨੂੰ ਪੁਰਾਣਾ ਚੌਂਕ ਕਹਿੰਦੇ ਆ ਜੀ ਸਰਾਂ ਵਾਲਾ ਚੌਂਕ।
ਆ ਜਾ ਰਹੀ ਮੱਝ, ਆ ਵੇਰਕਾ ਦੀ ਮੱਝ ਜਾ ਰਹੀ ਆ, ਦੇਖੋ।
ਲਓ ਜੀ, ਆਪਾਂ ਇੱਥੇ ਪਹੁੰਚੇ ਸੀ ਸਰਕਾਰੀ ਹਸਪੀਟਲ। ਇੱਥੇ ਚੱਕਰ ਕੀ ਪੈ ਰਿਹਾ ਇੱਥੇ, ਜਿੱਦਾਂ ਕਿ ਤੁਹਾਨੂੰ ਪਤਾ ਕਿ ਇੱਥੇ ਨਸ਼ੇ ਛਡਾਊ ਲਈ ਨਾ ਸਵੇਰੇ ਸਵੇਰੇ ਗੋਲੀਆਂ ਮਿਲਦੀਆਂ, ਬਟ ਉਹ ਗੋਲੀਆਂ ਜਿਹੜੇ ਜਿਹੜੇ ਦੇ ਬੰਦੇ ਇੱਥੇ ਲੈਂਦੇ ਆ, ਆਈਡੀਆਂ ਲੈਂਦੇ ਆ, ਉਹਨਾਂ ਨੂੰ ਨਹੀਂ ਮਿਲਦੀਆਂ। ਉਹ ਜਿਹੜੇ ਇੱਥੇ ਅੰਦਰਲੇ ਬੰਦੇ ਆ, ਉਹ ਵੇਚਦੇ ਆ। ਤੇ ਉਹ ਪਿੱਛੇ ਜੀ ਪਿੱਛੇ ਨਿਗਾਹ ਪਈ ਸਾਡੀ, ਭੱਜ ਗਏ ਤੇ ਅਸੀਂ ਇੱਥੇ ਆ ਗਏ ਆ ਤੇ ਦੇਖਦੇ ਆ ਇੱਥੇ ਹੁਣ ਕੀ ਬਣਦਾ। ਲਓ ਜੀ, ਇੱਥੇ ਤਾਂ ਜੀ ਬਹੁਤ ਵੱਡਾ ਇੱਕ ਚੱਕਰ ਚੱਲਣ ਡਿਆ ਸਰਕਾਰੀ ਹਸਪੀਟਲ। ਤੁਹਾਨੂੰ ਦੱਸਦੇ ਆ ਗੱਡੀ 'ਚ ਬਹਿ ਕੇ ਕੀ ਚੱਕਰ ਕੀ ਸੀ ਇੱਥੇ, ਕੀ ਕਾਰਨ ਕੀ ਆਏ ਸੀ ਅਸੀਂ ਇੱਥੇ। ਕੀ ਹੋ ਰਿਹਾ ਆ, ਜਿਹੜਾ ਇੱਥੇ ਸਾਹਮਣੇ ਨਸ਼ਾ ਛੁਡਾਊ ਕੇਂਦਰ ਆ, ਇੱਥੇ ਜਿਹੜੇ ਅੰਦਰਲੇ ਬੰਦੇ ਆ, ਜਿਹੜੇ ਵੀ ਇਹ ਨਸ਼ੇ ਦੀਆਂ ਗੋਲੀਆਂ ਦਿੰਦੇ ਆ, ਸਪਲਾਈ ਕਰਦੇ ਆ, ਜਾਂ ਜਿਹੜੇ ਵੀ ਮਹਿਕਮੇ ਵਾਲੇ ਹੈਗੇ ਆ, ਜੋ ਵੀ ਆ, ਉਹ ਕੀ ਕਰਦੇ ਪਏ ਆ ਇੱਥੇ ਜਿਹੜੇ ਕਿ ਮੁੰਡੇ ਆਉਂਦੇ ਆ, ਮੁੰਡਿਆਂ ਨੂੰ ਜਿਨ੍ਹਾਂ ਦੇ ਤਾਂ ਆਈਡੀਆ ਬਣੀਆਂ ਆ, ਚਲੋ ਉਹਨਾਂ ਨੂੰ ਜਿੰਨੀ ਵੀ ਇੱਕ ਅੱਧੀ ਗੋਲੀ ਮਿਲਦੀ ਹੈ, ਚਲੋ ਜੋ ਵੀ ਹੈਗਾ ਸਿਸਟਮ ਸਰਕਾਰ ਵੱਲੋਂ, ਪਰ ਉਹ
ਉਹਦੇ ਨਾਲ ਆਪਾਂ ਘੰਟਾ ਬਹਿ ਗਿਆ, ਮੁੰਡੇ ਉੱਥੇ ਦੇ ਉੱਥੇ ਹੀ ਆ।
ਕੀ ਕਰਦੇ ਪਏ ਆ ਇੱਥੇ, ਜਿਹੜਾ ਮੁੰਡੇ ਜਿੱਦਾਂ ਬਾਹਰ ਚਲੇ ਗਏ ਜਾਂ ਜਿਨ੍ਹਾਂ ਦੇ ਆਈਡੀਆ ਬੰਦ ਹੋ ਚੁੱਕੇ ਆ ਜਾਂ ਮੁੰਡੇ ਇੱਥੇ ਹੈ ਨਹੀਂ ਗੇ, ਤੇ
ਉਹਦੇ ਲਾ ਦੇ, ਉਹਦੇ ਬਣਾਈ ਇਹਨਾਂ ਦੀ।
ਉਹ ਮੂਹਰੇ ਬਣਾ, ਮੂਹਰੇ ਬਣਾ।
ਉਹ ਤੁਹਾਡੇ ਸਾਹਮਣੇ ਦੇਖੋ ਮੁੰਡੇ, ਇਹੀ ਕੰਮ ਹੋ ਰਿਹਾ ਇੱਥੇ। ਦੇਖੋ, ਨਸ਼ੇ ਦੀਆਂ ਗੋਲੀਆਂ ਵਿਕਦੀਆਂ ਪਈਆਂ ਆ। ਤੇ ਚੱਕਰ ਕੀ ਪੈ ਰਿਹਾ ਇੱਥੇ ਆ ਨਾ ਕਿ ਜਿਹੜੇ ਅੰਦਰਲੇ ਬੰਦੇ ਆ, ਇਹੀ ਬੰਦੇ ਹਨਾ ਬਾਹਰ ਗੋਲੀਆਂ ਵੇਚ ਰਹੇ ਆ।
ਤੇ ਕੁਝ ਲੋਕ ਬਾਹਰੋਂ ਆ ਕੇ ਇੱਥੇ ਗੋਲੀਆਂ ਵੇਚਦੇ ਆ।
ਹਾਂ, ਤੇ ਕੁਝ ਬਾਹਰੋਂ ਆ ਕੇ ਵੀ ਗੋਲੀਆਂ ਵੇਚਦੇ ਪਏ। ਤੇ ਸੋ
ਆਹ ਲੈ ਇੱਥੇ ਹੀ ਖੜਾ ਹਵਾ ਦੇ ਲਾ।
ਹਾਂ।
ਉਹਦੇ ਨਾਲ ਫੇਰ ਹੱਥ ਖੜਾ ਕੀਤਾ ਸਾਲੇ ਨੇ ਜਾਣ ਲੱਗੇ।
ਇਹ ਜਿਹੜਾ ਸਰਕਾਰ ਦਾ ਜਿਹੜਾ ਇੱਕ ਚਲਾਇਆ ਸੀਗਾ ਗੋਲੀਆਂ ਦਾ ਲੋਕਾਂ ਨੂੰ ਨਸ਼ਿਆਂ ਤੋਂ ਦੂਰ ਕਰਨ ਲਈ, ਬਟ ਹੁਣ ਏਸੀ ਦਲਦਲ ਵਿੱਚ ਫੇਰ ਮੁੰਡੇ ਜਿਹੜੇ ਫਸੇ ਜਾ ਰਹੇ ਆ ਤੇ ਬਹੁਤ ਵੱਡੇ ਲੈਵਲ ਤੇ ਹੋ ਰਿਹਾ। ਇੱਥੇ ਕਿਸੇ ਦੀ ਕੋਈ ਸੁਣਵਾਈ ਨਹੀਂ। ਧੀਆਂ ਭੈਣਾਂ ਇੱਥੇ ਹਸਪੀਟਲ ਆਉਂਦੀਆਂ, ਉਹਨਾਂ ਨੂੰ ਆਉਣਾ ਇੰਨਾ ਔਖਾ ਹੋ ਗਿਆ, ਇਹ ਛੇੜਦੇ ਉਹਨਾਂ ਨੂੰ ਤੇ ਹਮਲਾ ਵੀ ਕਰਦੇ, ਜਿੱਥੇ ਤੱਕ ਅਸੀਂ ਸੁਣਿਆ ਆ।
ਅੱਛਾ, Nurmahal ਚ ਕੱਲ ਚੋਰੀ ਚੋਰੀ ਵੀ ਬਹੁਤ ਹੋਈਆਂ ਨਾ, ਉਹੀ ਲੁੱਟਦੇ ਵੀ ਆ ਲੋਕਾਂ ਨੂੰ ਬਹੁਤ ਇਹ।
ਤੇ ਇਹ ਨਾ ਹਾਂ, ਇਹਨਾਂ ਦੇ ਕਰਕੇ ਲੁੱਟ ਖੋਹ ਵੀ ਬਹੁਤ ਵੱਧ ਰਹੀ ਹੈ Nurmahal ਦੇ ਵਿੱਚ। ਦੂਜੀ ਗੱਲ, ਡਾਕਟਰ ਸਾਹਿਬ ਨੇ ਅੰਦਰ ਦੱਸਿਆ ਸਾਨੂੰ, ਚਲੋ ਵੀਡੀਓ ਨਹੀਂ ਬਣਾਈ ਅੰਦਰੋਂ, ਇੱਥੇ ਜਿਹੜੀ ਕੁੜੀਆਂ ਆਉਂਦੀਆਂ ਜਾਂ ਕੁਛ ਵੀ ਆਉਂਦੀਆਂ, ਉਹਨਾਂ ਨੂੰ ਛੇੜਦੇ ਆ, ਤੇ ਜੇ ਕੋਈ ਡਾਕਟਰ ਸਾਹਿਬ ਜਾਂ ਕੋਈ ਵੀ ਸਟਾਫ ਵਾਲਾ ਉਹਨਾਂ ਦਾ ਵਿਰੋਧ ਕਰਦਾ ਹੈ ਸਰਕਾਰੀ ਹਸਪੀਟਲ ਦੇ ਵਿੱਚੋਂ, ਉਹਨਾਂ ਦੇ ਗੱਡੀਆਂ ਦੇ ਸ਼ੀਸ਼ੇ ਭੰਨ ਦਿੰਦੇ ਆ। ਤੇ police ਵੀ ਇੱਥੇ ਕੁਛ ਨਹੀਂ ਕਰ ਰਹੀ ਹੈ। ਕਾਫੀ ਮਤਲਬ ਕਹਿਣ ਦੇ ਬਾਵਜੂਦ ਵੀ police ਵੀ ਡਰਦੀ ਹੈ ਇਹਨਾਂ ਨੂੰ ਹੱਥ ਪਾਉਣ ਤੋਂ। ਬਾਕੀ ਚਲੋ ਹੁਣ ਦੇਖਦੇ ਆ, ਹੁਣ ਥਾਣੇ ਚੱਲੇ ਆ ਇਸੇ ਮੈਟਰ 'ਚ ਹੁਣ ਜਾ ਕੇ, ਤੇ ਉੱਥੇ ਜਾ ਕੇ ਦੇਖਦੇ ਆ ਕੀ ਬਣਦਾ, ਤੇ ਤੁਹਾਨੂੰ ਬਾਅਦ 'ਚ ਦੱਸਾਂਗੇ। ਹੁਣ ਨਹੀਂ, ਆਪਾਂ ਪਹੁੰਚ ਗਏ ਆ ਤੇ ਆਪਾਂ
ਹੁਣ ਐਸਐਚਓ ਨੇ ਉਦਾਂ ਨਹੀਂ ਗੱਲ ਕਰਨੀ ਇਹਦੀ ਭੈਣ।
ਲਓ ਜੀ, ਆਪਾਂ ਥਾਣਿਓਂ ਵੀ ਵਿਹਲੇ ਹੋ ਗਏ ਆ ਤੇ SHO ਸਾਹਿਬ ਨਾਲ ਆਪਾਂ ਗੱਲ ਕੀਤੀ ਆ ਤੇ ਕਹਿੰਦੇ ਤਾਂ ਹੈਗੇ ਕਿ ਕਾਰਵਾਈ ਕਰਾਂਗੇ ਜੋ ਵੀ ਬਣਦੀ। ਇਹ ਯਾਰ ਮੈਟਰ ਥੋੜਾ ਜਿਹਾ ਹੈਗਾ ਸੀਰੀਅਸ ਆ। ਇਹ ਗੱਲ ਹੈਗੀ Nurmahal ਜਿਹੜਾ ਸਰਕਾਰੀ ਹਸਪੀਟਲ ਆ ਤੇ ਮੂਹਰੇ ਲੱਗਾ ਨਾਕਾ, ਇਹਨਾਂ ਦੀ ਗੱਲ ਚੱਲਦੀ ਸੀ, ਮੂਹਰੇ ਖੜ ਕੇ ਟੱਕਰ ਗਏ ਆ।
ਇਹ ਬੰਦੇ ਆਪਣੇ ਹੀ ਆ ਇਹ।
ਤੇ ਭਾਈ ਇਹ ਕੀ ਮੈਨੂੰ ਮਾੜਾ ਦੱਸੋ, ਇਹ ਚੱਕਰ ਕੀ ਸੀਗਾ ਨਾ, ਇਹ ਜਿਹੜਾ ਨਸ਼ੇ ਦੀਆਂ ਗੋਲੀਆਂ ਇਹ ਵਿਕ ਰਹੀਆਂ ਆ ਜਾਂ ਨਜਾਇਜ਼ ਤਰੀਕੇ ਨਾਲ ਵਿਕ ਰਹੀਆਂ ਆ, ਜਾਂ ਇਹ ਜਿਹੜੇ ਅੰਦਰਲੇ ਬੰਦੇ ਜਿਹੜੇ ਆਪਣੇ ਨਿੱਜੀ ਫਾਇਦੇ ਲਈ ਇਹ ਵੇਚ ਰਹੇ ਆ?
ਅਸਲ ਨਾ ਰੌਲਾ ਪਤਾ ਕੀ ਹੋਇਆ ਬਈ, ਕੁਛ ਦਿਨਾਂ ਤੋਂ ਨਾ ਸਾਨੂੰ ਕੰਪਲੇਂਟ ਸੀਗੀਆਂ ਵੀ Nurmahal ਨਾ ਹਸਪੀਟਲ ਦੇ ਅੰਦਰ ਕੋਈ ਬਾਹਰੀ ਵਿਅਕਤੀ ਜਿਹੜੇ ਬਾਹਰੋਂ ਆ ਕੇ ਨਾ ਮੁੰਡੇ ਜਿਹੜੇ ਆ ਉਹ ਨਸ਼ੇ ਦੀਆਂ ਗੋਲੀਆਂ ਵੇਚਦੇ ਨੇ।
ਹੂੰ
ਤੇ ਕੁਛ ਇੱਕ ਦੋ ਬੰਦਿਆਂ ਨੇ ਮੈਨੂੰ ਨਾਮ ਵੈਰੀਫਾਈ ਹੋਏ, ਤੇ ਜਦੋਂ ਮੈਂ ਉਹ ਵੈਰੀਫਾਈ ਕੀਤੇ ਬਾਈ, ਤੇ ਉਹ ਬੰਦਿਆਂ ਨੂੰ ਅਸੀਂ ਜਦੋਂ ਜਾ ਕੇ ਡਾਇਰੈਕਟਲੀ ਬੰਦਾ ਚੱਕਿਆ, ਅਸੀਂ ਉੱਥੋਂ ਫੜਿਆ, ਉਹਦੇ ਕੋਲੋਂ ਨਸ਼ੇ ਦੀਆਂ ਗੋਲੀਆਂ ਜਿਹੜੀਆਂ ਕਾਫੀ ਮਿਲੀਆਂ ਉਹਨਾਂ ਕੋਲੋਂ।
ਕਾਫੀ ਮਿਲੀ ਹੈ।
ਵੀਡੀਓ ਪਈ ਆ ਆਪਣੇ ਕੋਲ ਉਸ ਚੀਜ਼ ਦੀ।
ਠੀਕ ਹੈ,
ਤੇ ਰੌਲਾ ਇਹ ਚੀਜ਼ ਦਾ ਹੋ ਗਿਆ ਵੀ ਅਸੀਂ ਟੂ ਬੀ ਫਰੈਂਕਲੀ ਗੱਲ ਆ ਵੀ ਅਸੀਂ ਚਾਹੁੰਦੇ ਵੀ ਜੇ ਕੋਈ ਬੱਚਾ ਬੰਦਾ ਸੁਧਰਦਾ ਆ ਤੇ ਉਹਨੂੰ ਸੁਧਾਰ ਦੇਣਾ ਚਾਹੀਦਾ। ਤੇ ਇੱਕ ਮੁੰਡਾ ਹੋਰ ਸੀਗਾ, ਨਸ਼ੇ ਨੁਸ਼ੇ ਬਹੁਤ ਕਰਦਾ ਸੀ।
ਬਿਲਕੁਲ।
ਅੱਜ ਉਹ ਮੁੰਡਾ ਆਪਣੀ ਮਿਹਨਤ ਕਰਕੇ ਰੋਟੀ ਕਮਾ ਰਿਹਾ।
ਹੂੰ।
ਤੋ ਮੈਂ ਇੱਕ ਦਿਨ ਉਹਦੀ ਬੇਬੇ ਨੂੰ ਪੁੱਛਿਆ, ਪਹਿਲਾਂ ਉਹਦੀ ਬੇਬੇ ਨੇ ਇੱਕ ਦਿਨ ਮੈਨੂੰ ਗਾਲਾਂ ਕੱਢੀ, ਮੈਨੂੰ ਕਹਿੰਦੀ ਮੇਰੇ ਮੁੰਡੇ ਨੂੰ ਮੁੰਡਾ ਮਰ ਜਾਏ ਫਲਾਨਾ ਤੇ ਬੜਾ ਬਹੁਤ ਕੁਝ ਵਿਚਾਰੀ ਬੋਲੀ। ਪਰ ਅੱਜ ਦੇ ਟਾਈਮ ਜਦੋਂ ਬੀਬੀ ਨੇ ਜਦੋਂ ਗੱਲ ਕੀਤੀ, ਕਹਿੰਦੀ ਪੁੱਤਰ ਮੇਰਾ ਮੁੰਡਾ ਨਸ਼ੇ ਛੱਡ ਕੇ ਘਰ ਵੀ 400-500 ਰੁਪਇਆ ਦੇਣ ਲੱਗ ਪਿਆ।
ਦੇਣਾ ਪਿਆ।
ਜਿਹੜੇ ਮੈਂ ਸੋਚਦਾ ਵੀ ਸ਼ਾਇਦ ਕੱਲ੍ਹ ਨੂੰ ਇਹ ਲੋਕ ਵੀ ਕਿਤੇ ਨਾ ਕਿਤੇ ਕੋਈ ਸੁਧਰ ਜਾਣ, ਨਸ਼ਾ ਛੱਡ ਦੇਣ, ਪਰ ਨਹੀਂ, ਕਈ ਲੋਕ ਜਿਹੜੇ ਹੈਗੇ ਕੁੱਤੇ ਦੀ ਪੂਛ ਸਿੱਧੀ ਨਹੀਂ ਹੁੰਦੀ।
ਮੈਂ ਭਾਜੀ ਇੱਕ ਗੱਲ ਉਹੀ ਕਰਦਾ ਅੰਦਰ ਬੈਠੇ ਗੱਲ ਕਰਦੇ ਸੀ ਕਿ ਮੈਨੂੰ ਵੀ ਲੱਗਾ ਸੀ ਕਿ ਕਿਤੇ ਕਿਤੇ ਜਿੱਦਾਂ ਕਿ ਬਾਹਰਲੀ ਸਟੇਟਾਂ ਤੇ ਕਹਿ ਰਿਹਾ ਕਿ Punjab 'ਚ ਨਸ਼ਾ ਵਿਕਦਾ, Punjab ਨਸ਼ਿਆਂ ਦਾ ਹੈਗਾ ਦੂਜਾ ਇੱਕ ਸੌਦਾਗਰ ਜਿਹਦੇ ਕਹਿ ਦਈਏ।
ਹਾਂ,
ਪਰ ਜੋ ਮੈਂ ਅੱਜ ਸਰਕਾਰੀ ਹਸਪੀਟਲ ਵਿੱਚ ਹਾਲ ਦੇਖਿਆ ਨਾ, ਅੱਖੀਂ ਦੇਖਿਆ ਹਾਲ, ਮੈਂ ਵਾਕਈ ਤੁਹਾਨੂੰ ਮੈਂ ਮਤਲਬ ਕਈਆਂ ਨੂੰ ਇਹ ਮਿਰਚ ਲੱਗਣੀ ਆ, ਪਰ ਇਹ ਅਸਲ ਇਹ ਆ ਕਿ Punjab ਖੋਖਲਾ ਹੋ ਰਿਹਾ ਅੰਦਰੋਂ ਅੰਦਰੀ।
ਦੇਖਿਆ ਦੇਖਿਆ ਹੋ ਰਿਹਾ ਬਿਲਕੁਲ।
ਇੱਥੇ ਇੰਨਾ ਕੁ ਬੁਰਾ ਹਾਲ ਹੋ ਚੁੱਕਾ ਆ, ਨਸ਼ਿਆਂ ਤੋਂ ਛੁਡਾਉਣ ਲਈ ਗੋਲੀਆਂ ਲਾਈਆਂ ਤੇ ਲੋਕੀ ਹੁਣ ਗੋਲੀਆਂ ਤੇ ਲੱਗੇ ਹੋਏ ਆ ਪੱਕੇ
ਭਾਜੀ ਸ਼ਰੇਆਮ ਗੋਲੀਆਂ ਸੇਲ ਕਰ ਰਹੇ ਨੇ ਸ਼ਰੇਆਮ।
ਸਰੇਆਮ ਤੇ।
ਅੱਛਾ, ਇੱਕ ਗੱਲ ਹੋਰ ਦੇਖੀ ਤੁਸੀਂ ਨਾ, ਹਸਪੀਟਲ 'ਚ ਕਿਤੇ ਸਵੇਰੇ ਮਾਰਨਿੰਗ ਜਾਓਗੇ ਨਾ, ਕੱਪੜੇ ਕੁਪੜੇ ਪਾ ਜਾਓ, ਅਮਲੀਆਂ ਵਾਂਗੂ ਜਾਇਓ, ਉਹ ਤੁਹਾਨੂੰ ਸਿੱਧੇ ਪੁੱਛਣਗੇ ਗੋਲੀਆਂ ਲੈਣੀ ਕਿ ਕੈਪਸੂਲ?
ਬਿਲਕੁਲ। ਦੂਜੀ ਗੱਲ ਹੈ ਕਿ ਇਹ ਜਿਹੜੀ ਹੈ ਨਾ ਨਸ਼ਾ ਛੁਡਾਊ ਜਿੰਨੇ ਵੀ ਕੇਂਦਰ ਹੈ ਨਾ, ਇਹ ਪਹਿਲੀ ਗੱਲ ਤਾਂ ਸਰਕਾਰੀ ਹਸਪੀਟਲ ਦੇ ਅੰਦਰ ਹੋਣੇ ਨਹੀਂ ਚਾਹੀਦੇ ਭਾਜੀ, ਕਿਉਂਕਿ ਹਸਪੀਟਲ ਦੇ ਵਿੱਚ ਸਾਰੇ ਤਰ੍ਹਾਂ ਦੇ ਲੋਕ ਆਉਂਦੇ ਆ, ਧੀਆਂ ਭੈਣਾਂ ਨੇ ਵੀ ਆਉਣਾ।
ਨਹੀਂ ਚਾਹੀਦੇ ਬਿਲਕੁਲ। ਹਾਂ,
ਤੇ ਦੂਜੀ ਗੱਲ ਜੋ ਸਾਨੂੰ ਅੰਦਰੋਂ ਸੁਣਨ 'ਚ ਮਿਲੀ ਆ ਕਿ ਇੱਥੇ ਜਦੋਂ ਵੀ ਕੋਈ ਧੀ ਭੈਣ ਜਾਂ ਕੋਈ ਵੀ ਲੇਡੀਜ਼ ਅੰਦਰ ਕੋਈ ਮਤਲਬ ਹਸਪੀਟਲ ਆਉਂਦੀ ਆ, ਤੇ ਜਿਹੜੇ ਇੱਥੇ ਮੁੰਡੇ ਖੜੇ ਰਹਿੰਦੇ ਆ ਬਾਹਰ ਗੋਲੀਆਂ ਲੈਣ ਵਾਲੇ, ਉਹ ਤੰਗ ਪਰੇਸ਼ਾਨ ਕਰਦੇ ਆ ਬਹੁਤ। ਜੇ ਉਹਦਾ ਕੋਈ ਵਿਰੋਧ ਵੀ ਕਰਦਾ ਆ ਤੇ ਉਹ ਉਹਨੂੰ ਕੁੱਟਣ ਨੂੰ ਪੈਂਦੇ ਆ ਜਾਂ ਉਹਦੀ ਗੱਡੀ ਨੂੰ ਭੰਨਦੇ ਆ।
ਬਿਲਕੁਲ ਬਿਲਕੁਲ। ਹਾਂ, ਅੱਛਾ ਬਾਈ, ਇੱਕ ਗੱਲ ਮੈਂ ਹੋਰ ਕਹਿਣੀ ਚਾਹੁੰਦਾ। ਆਪਣੇ ਨਾ ਸ਼ਹਿਰਾਂ ਦੇ ਵਿੱਚ, ਪਿੰਡਾਂ ਦੇ ਵਿੱਚ, ਕਸਬਿਆਂ ਦੇ ਵਿੱਚ ਲੋਕਾਂ ਦੀਆਂ ਗੱਲਾਂ ਪਤਾ ਕੀ ਆ ਵੀ ਨਸ਼ਾ ਸਰਕਾਰਾਂ ਵਿਕਾ ਰਹੀਆਂ, ਨਸ਼ਾ ਸਰਕਾਰਾਂ ਵਿਕਾ ਰਹੀਆਂ।
ਕਰ ਹਾਂ,
ਯਾਰ ਹੁਣ ਇੱਕ ਗੱਲ ਆ ਵੀ ਹਰੇਕ ਬੰਦੇ ਦੇ ਉੱਤੇ ਇੱਕ police ਮੁਲਾਜ਼ਮ ਨਹੀਂ ਲਾਇਆ ਜਾ ਸਕਦਾ।
ਨਹੀਂ ਲਾਇਆ ਜਾ ਸਕਦਾ।
ਹੁਣ ਗੱਲ ਇਹ ਆ ਵੀ Nurmahal ਦੇ ਵਿੱਚ ਪਤਾ ਲੱਗ ਗਿਆ ਵੀ ਇੱਥੇ ਜਿਹੜੇ ਕੁਝ ਲੋਕ ਸ਼ਰਾਰਤੀ ਜਿਹੜੇ ਬੰਦੇ ਬਾਹਰੋਂ ਆ ਕੇ ਉੱਥੇ ਗੋਲੀਆਂ ਦਾ ਕਰ ਰਹੇ ਨੇ, ਉੱਥੇ ਉਹਨਾਂ ਨੂੰ ਉਸ ਵਾਸਤੇ ਪੂਰਾ Nurmahal ਇਕੱਠਾ ਨਹੀਂ ਹੋ ਸਕਦਾ ਹੈ।
ਬਿਲਕੁਲ ਬਿਲਕੁਲ। ਇਹ ਤਾਂ
ਉਹ ਲੋਕ ਇਕੱਠੇ ਹੋ ਕੇ ਯਾਰ ਉਹਨਾਂ ਦਾ ਵਿਰੋਧ ਨਹੀਂ ਕਰ ਸਕਦੇ।
ਇਹ ਚੀਜ਼ ਜੋ ਆਪਾਂ ਉੱਥੇ ਅੱਜ ਸਾਡੀ ਕਿਸੇ ਨਾਲ ਉੱਥੇ ਲੜਾਈ ਵੀ ਹੋ ਚੱਲੀ ਸੀਗੀ, ਜਿੱਥੇ 4-5 ਉੱਥੇ 10-12 ਮੁੰਡੇ ਖੜੇ ਸੀਗੇ ਜਿੱਥੇ ਨਸ਼ਾ ਵਿਕ ਰਿਹਾ ਸੀ।
ਹਾਂ, ਲੜਾਈ ਹੋ ਚੱਲੇਗੀ
ਅਸੀਂ ਜਦੋਂ ਪਹੁੰਚੇ ਉਹ ਭੱਜ ਗਏ, ਤੇ ਜਿਹੜਾ ਸਾਡੇ ਇੱਕ ਅੱਧਾ ਡਿੱਕੇ ਆ ਗਿਆ ਤੇ ਉਹ ਉੱਥੇ ਗੱਲ ਇਹੀ ਚੱਲ ਗਈ ਕਿ ਅਸੀਂ ਮਤਲਬ ਇਹੀ ਕਿਹਾ ਕਿ ਜਿਹੜੇ ਆਸੇ-ਪਾਸੇ ਦੇ ਦੁਕਾਨਦਾਰ ਹੈ ਜਾਂ ਆਸੇ-ਪਾਸੇ ਲੋਕ ਰਹਿੰਦੇ ਆ ਯਾਰ, ਉਹ ਹੀ ਇਹ ਚੀਜ਼ਾਂ ਨੂੰ ਨਾ ਥੋੜੀ ਜਿਹੀ ਪੈਰਵਾਈ ਕਰਨ ਲੱਗ ਪੈਣ।
ਅੱਜ ਕੱਲ੍ਹ। ਸਰਕਾਰ ਨੂੰ ਕੋਸਣਾ ਬੰਦ ਕਰ ਦਿਓ, ਪਹਿਲਾਂ ਆਪਣੀ ਜ਼ਿੰਮੇਵਾਰੀ ਸਮਝੋ।
ਬਿਲਕੁਲ।
ਜੇ ਤੁਸੀਂ ਨਸ਼ਾ ਬੰਦ ਕਰਾਉਣਾ, ਪਹਿਲਾਂ ਜਿਹੜਾ ਤੁਹਾਡੇ ਲਾਗੇ ਕੋਈ ਨਸ਼ਾ ਕਰਦਾ ਆ ਉਹਨੂੰ ਰੋਕੋ, ਉਹ ਤੋਂ ਬਾਅਦ ਸਰਕਾਰ ਨੂੰ ਕਹੋ।
ਆਪਣਾ ਆਪਣਾ ਆਲਾ ਦੁਆਲਾ ਦੇਖੋ।
ਹਾਂ,
ਆਪਾਂ ਸਿਰਫ ਇਹੀ ਜ਼ਿੰਮੇਵਾਰੀ ਲੈ ਲਈਏ ਕਿ ਮੈਂ ਆਪਣਾ ਆਲਾ ਦੁਆਲਾ ਸਾਫ਼ ਰੱਖਣਾ ਆ, ਇਦਾਂ ਹੀ ਜੇ ਹਰ ਕੋਈ ਬੰਦਾ ਇਹ ਚੀਜ਼ ਕਰਨ ਲੱਗ ਪਵੇ ਨਾ ਤੇ ਨਸ਼ਾ ਦਿਨਾਂ ਦੇ ਵਿੱਚ ਖਤਮ ਹੋ ਸਕਦਾ ਆ, ਹਨਾ।
ਬਸ ਹੋ ਸਕਦਾ ਬਿਲਕੁਲ ਭਾਜੀ, ਬਿਲਕੁਲ।
ਤੇ ਆਪਾਂ ਤੇ ਬਾਕੀ ਹੁਣ ਆਪਾਂ ਹੁਣ ਜਿਹੜਾ ਇਹ ਚਲੋ ਮੁੱਦਾ ਤੁਹਾਨੂੰ ਡਿਸਕਸ ਕਰਨਾ ਸੀਗਾ ਸਵੇਰੇ, ਜੋ ਵੀ ਸੀਗਾ ਹਸਪੀਟਲ ਗਏ ਅਸੀਂ, ਉੱਥੇ ਥਾਣੇ ਵੀ ਗਏ ਆ, ਤੇ ਕੁਝ ਤੁਹਾਨੂੰ ਵੀਡੀਓ ਨਹੀਂ ਦਿਖਾ ਸਕਦੇ ਕਿਉਂਕਿ ਆਪਾਂ ਨਹੀਂ ਚਾਹੁੰਦੇ ਯਾਰ ਕੋਈ ਕਿਸੇ ਦਾ ਕੋਈ ਮੁੰਡਾ ਜਾਂ ਜਿਹੜੇ ਗੋਲੀ ਇੱਥੇ ਲੈ ਰਿਹਾ ਜਾਂ ਕੋਈ ਐਵੇਂ ਹਨਾ ਬਦਨਾਮ ਹੋਵੇ ਨਾ।
ਹਾਂ, ਕੁਝ ਕਨਫੀਡੈਂਸ਼ੀਅਲ ਵੀਡੀਓ ਸਾਡੇ ਕੋਲ ਹੈਗੀਆਂ ਨੇ ਪ੍ਰੋਪਰ, ਅਸੀਂ ਉਹ ਨਹੀਂ ਦਿਖਾਉਂਦੇ।
ਹਾਂ, ਸੋ ਆਪਾਂ ਹੁਣ ਚੱਲ ਤੇ ਬਾਕੀ ਗੱਲ ਆਪਾਂ ਹੁਣ ਚੱਲੇ ਆ ਪਟਿਆਲਾ, ਪਟਿਆਲੇ ਚੱਲੇ ਆ ਥੋੜਾ ਪਤਾ।
ਇਹ ਵੀਡੀਓ ਹੀ ਇੱਥੇ ਖਤਮ ਕਰਨੀ ਆ। ਨਸ਼ੇ ਵਾਲੀ ਜਿਹੜੀ ਆ ਉਹ ਇੱਥੇ ਅਲੱਗ ਤੋਂ ਪਾਵਾਂਗੇ, ਬਾਕੀ ਹੁਣ ਪਟਿਆਲੇ ਵਾਲਾ ਸਫ਼ਰ ਇੱਥੋਂ ਸ਼ੁਰੂ ਕਰਾਂਗੇ।
ਚਲੋ ਤੇ ਆਪਾਂ ਇੱਥੇ ਵੀਡੀਓ ਕਰਦੇ ਆ ਐਂਡ। ਇਹ ਵੀਡੀਓ ਥੋੜੀ ਸੀਗੀ Punjab ਦੇ ਮੁੱਦੇ ਦੇ ਬਾਰੇ, ਤੇ ਅਸੀਂ ਨਿਕਲੇ ਤਾਂ ਕਿਸੇ ਹੋਰ ਪੱਖੋਂ ਸੀਗੇ, ਤੇ ਪਰ ਸਾਨੂੰ ਰਾਹ 'ਚ ਫੇਰ ਪਤਾ ਲੱਗਾ ਕਿ ਇਹ ਚੀਜ਼ਾਂ ਹੋ ਰਹੀਆਂ, ਅਸੀਂ ਰਾਹ 'ਚ ਰੁਕੇ, ਫੇਰ ਗੱਲਬਾਤ ਕੀਤੀ ਆ।
ਮਤਲਬ
ਈਵਨ ਤੱਕ ਸਿਵਲ ਸਰਜਨ ਨੂੰ ਅਸੀਂ ਇੱਕ ਦਰਖਾਸਤ ਵੀ ਲਾ ਚੁੱਕੇ ਹਾਂ, ਮੇਲ ਕਰਕੇ ਆਏ ਹਾਂ, ਬਕਾਇਦਾ ਐਵੇਂ ਨਹੀਂ ਕੱਚੇ ਪੈਰੀ ਨਿਕਲੇ ਅਸੀਂ, ਤੇ ਉਹ ਚੀਜ਼ ਤੇ ਹੁਣ ਕੰਮ ਵੀ ਕੀਤਾ ਜਾਊਗਾ।
ਲਾ ਚੁੱਕੇ।
ਤੇ ਬਾਕੀ ਜੇ ਕਾਰਵਾਈ ਨਾ ਹੋਊਗੀ ਤਾਂ ਆਪਾਂ ਡੀਐਸਪੀ ਸਾਹਿਬ ਜਾਂ ਇਸ ਤੋਂ ਉੱਪਰਲੇ ਆਪਣੀ ਜਿਹੜੀ ਅਥਾਰਟੀ ਆ, ਭਗਵੰਤ ਮਾਨ ਸਾਹਿਬ, ਸੀਐਮ ਸਾਹਿਬ ਤੱਕ ਵੀ ਆਪਾਂ ਪਹੁੰਚ ਕਰਾਂਗੇ, ਜ਼ਰੂਰ ਕਰਾਂਗੇ, ਕਿਉਂਕਿ ਆਪਾਂ ਆਪ ਹੀ ਸੁਧਾਰਨਾ ਹੈ।
ਹਾਂ, ਭਗਵੰਤ ਮਾਨ ਤੱਕ ਵੀ ਆਪਾਂ ਬਿੱਲ ਪਾਤੀ ਆ।
ਸੋ ਚਲੋ ਵੀਡੀਓ ਤੇ ਕਰਦੇ ਇੱਥੇ ਐਂਡ। ਵੀਡੀਓ ਜੇ ਤੁਹਾਨੂੰ ਵਧੀਆ ਲੱਗੀ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਇਹ ਵੀਡੀਓ ਤੁਹਾਨੂੰ ਵਧੀਆ ਲੱਗਣੀ ਚਾਹੀਦੀ, ਕਿਉਂਕਿ ਆਪਾਂ ਇੱਕ ਕੀਤਾ ਕਿ ਸਮਾਜ ਨੂੰ ਥੋੜਾ ਜਿਹਾ ਸੁਧਾਰਨ ਵਾਲੇ ਪਾਸੇ ਇਹ ਵੀਡੀਓ ਪਾਈ ਆ। ਸ਼ੁਰੂਆਤ ਵੀ ਇੱਥੋਂ ਹੀ ਕੀਤੀ ਆਪਾਂ ਦੁਬਾਰਾ ਹੁਣ ਡੇਲੀ ਵਲੌਗਿੰਗ ਦੀ। ਤੇ ਚਲੋ ਠੀਕ ਆ ਭਾਜੀ, ਫਿਰ ਆਪਾਂ
ਵੀਡੀਓ ਨੂੰ ਬਾਈ ਸ਼ੇਅਰ ਕਰਿਓ ਵੱਧ ਤੋਂ ਵੱਧ, ਵਿਊ ਵੱਧ ਤੋਂ ਵੱਧ ਲੈ ਕੇ ਆਓ ਤਾਂ ਜੋ ਸਾਨੂੰ ਹੋਰ ਹਿੰਮਤ ਮਿਲੇ ਵੀ ਯਾਰ ਤੁਸੀਂ ਸਾਨੂੰ ਪਿਆਰ ਬਹੁਤ ਕਰਦੇ ਹੋ, ਵੀਡੀਓ ਨੂੰ ਲਾਈਕ ਕਰਦੇ ਹੋ, ਤਾਂ ਹੀ ਅਸੀਂ ਜਿਹੜੀਆਂ ਹੋਰ ਵਧੀਆ ਵਧੀਆ ਮੁੱਦਿਆਂ ਤੇ ਵੀਡੀਓ ਬਣਾਵਾਂਗੇ।
ਬਿਲਕੁਲ ਚਲੋ ਵੀ ਚੰਗਾ ਜੀ, ਫਿਰ ਤੁਹਾਨੂੰ ਮਿਲਦੇ ਆ ਆਪਾਂ ਹੁਣ ਤੁਹਾਨੂੰ ਅਗਲੀ ਵੀਡੀਓ 'ਚ ਮਿਲਿਓ, ਆਪਾਂ ਤੁਹਾਨੂੰ ਕਰਾਵਾਂਗੇ ਪਟਿਆਲੇ ਦੀ ਸੈਰ।
Thank you.